ਹਾਂਜੀ ਦੋਸਤੋ, ਅੱਜ ਆਪਾਂ ਪਹੁੰਚੇ ਆਂ ਬਾਬੇ ਡੇਕਾਂ ਵਾਲੇ ਡੇਰੇ ਦੇ ਵਿੱਚ। ਆਪਾਂ ਉਹਨਾਂ ਨਾਲ ਕਰਦੇ ਆਂ ਗੱਲਬਾਤ। ਲੋਕ ਇਹ ਕਹਿ ਰਹੇ ਆ ਵੀ ਬਾਬਾ ਪੈਸੇ ਖਾਂਦਾਗਾ, ਭੂਤਾਂ ਭਜਾਉਂਦਾਗਾ। ਆਪਾਂ ਗੱਲਬਾਤ ਕਰਕੇ ਅੱਜ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰ ਦਾਂਗੇ। ਉਹ ਆ ਗਏ ਬਾਬਾ ਜੀ, ਆਪਾਂ ਬਾਬਾ ਜੀ ਨਾਲ ਕਰਦੇ ਆਂ ਗੱਲਬਾਤ। ਹਾਂਜੀ ਬਾਬਾ ਜੀ, ਸਾਨੂੰ ਇਹ ਗੱਲ ਦੱਸੋ, ਤੁਸੀਂ ਲੋਕ ਜੋ ਕਹਿ ਰਹੇ ਹੋ ਸਹੀ ਕਹਿ ਰਹੇ ਹੈਗੇ? ਜੀ ਇਹ ਗੱਲ ਦਾ ਜਵਾਬ ਦਿਓ, ਭੂਤਾਂ ਹੁੰਦੀਆਂ ਕਿ ਨਹੀਂ ਹੁੰਦੀਆਂ? ਲੋਕ ਕਹਿ ਰਹੇ ਆ ਭੂਤਾਂ ਫੜ ਰਹੇ ਹੋ ਤੁਸੀਂ।
ਬੀਬਾ, ਭੂਤਾਂ ਹੁੰਦੀਆਂ ਹੁੰਦੀਆਂ, ਅਸੀਂ ਰੋਜ਼ ਭੂਤਾਂ ਫੜਦੇ ਆਂ, ਵੀਹ ਵੀਹ ਹਜ਼ਾਰ ਭੂਤ ਫੜੀਏ ਮੈਂ।
ਬਾਬਾ ਜੀ, ਵਿਗਿਆਨ ਜੋਗਾ ਦੁਨੀਆ ਚੰਦ ਤੇ ਪਹੁੰਚ ਗਈ, ਤੁਸੀਂ ਭੂਤਾਂ ਤੇ ਅੜੇ ਖੜੇ ਹੋ।
ਭਾਵੇਂ ਚੰਦ ਤੇ ਪਹੁੰਚ ਜੇ ਤੇ ਭਾਵੇਂ ਸ਼ੁੱਕਰ ਤਾਰੇ ਤੇ ਪਹੁੰਚ ਜਾਣ, ਪਰ ਪਰ ਭੂਤਾਂ ਹੁੰਦੀਆਂ, ਪੱਕਾ ਹੁੰਦੀਆਂ ਭੂਤਾਂ।
ਜੇ ਭੂਤਾਂ ਹੁੰਦੀਆਂ ਸਾਨੂੰ ਹੁਣੇ ਪਾ- ਦਿਖਾਓ ਭੂਤਾਂ ਕਿੱਥੇ ਆ।
ਉਹ ਯਾਰ ਚੇਲਿਆ, ਜਾਂ ਭੂਤਾਂ ਵਾਲਾ ਡੱਬਾ ਲੈ ਕੇ ਆ।
ਡੱਬੇ 'ਚ ਭੂਤਾਂ? ਆਹ ਦੇਖ ਲਓ ਤੁਸੀਂ, ਕੈਮਰਾਮੈਨ ਇੱਥੇ ਬਣੇ ਰਹੋ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰਕੇ ਹੀ ਜਾਣਾ।
ਲਿਆ, ਤੁਹਾਨੂੰ ਹੁਣੇ ਦਿਖਾਉਣੇ ਭੂਤਾਂ। ਭੂਤਾਂ ਤੁਹਾਨੂੰ ਦਿਖਾ ਕੇ ਭੇਜਾਂਗੇ ਤੈਨੂੰ ਭੂਤਾਂ। ਐ ਥੋੜੀ ਹੁੰਦੀ ਹੈ, ਭੂਤਾਂ ਹੁੰਦੀਆਂ ਕਿ ਨਹੀਂ ਹੁੰਦੀਆਂ? ਆਹ ਧਿਆਨ ਨਾਲ ਦੇਖੀ, ਬਾਬੇ ਕਦੇ ਝੂਠ ਨਹੀਂ ਬੋਲਦੇ। ਖੰਬੜਦਾਸ ਬਾਬੇ ਨੂੰ ਦੂਰ ਦੂਰ ਤੱਕ ਡੇਕਾ ਵਾਲੇ ਨੂੰ ਜਾਣਦੇ।
ਸਾਨੂੰ ਕਲੀਅਰ ਕਰੋ, ਭੂਤਾਂ ਹੁੰਦੀਆਂ ਕਿ ਨਹੀਂ ਹੁੰਦੀਆਂ?
ਲੈ ਫਿਰ ਧਿਆਨ ਮਾਰ, ਧਿਆਨ ਮਾਰ, ਦੇਖ ਦੇਖ ਭੂਤਾਂ।
ਦਿਖਾਓ। ਬਾਕੀ ਬਾਬਾ ਜੀ ਭੂਤਾਂ ਹੁੰਦੀਆਂ ਹੁੰਦੀਆਂ ਬਾਬਾ ਜੀ, ਭੂਤਾਂ ਹੁੰਦੀਆਂ।
ਕਦੇ ਬਾਬੇ ਝੂਠ ਨਹੀਂ ਬੋਲਦੇ, ਕਦੇ ਨਹੀਂ ਬੋਲਦੇ ਝੂਠ। ਲੈ ਭਗਤਾ ਚੇਲਿਆ, ਇਹ ਭੂਤਾਂ ਦਾ ਡੱਬਾ ਰੱਖਿਆ ਤੇ ਪੱਤਰਕਾਰ ਨੂੰ ਚਾਹ ਪਾਣੀ ਪਿਆ ਤੇ ਆਜੋ ਬੀਬਾ ਜੀ।
ਕੈਮਰਾਮੈਨ।
ਆ ਜਾਓ ਭਾਈ ਬੀਬਾ, ਬੈਠੋ। ਤੁਸੀਂ ਵੀ ਥੱਕੇ ਆਏ ਹੋਵੋਗੇ, ਉਹ ਚਾਹ ਪਾਣੀ ਦੱਸੋ।
ਨਾ ਨਾ ਬਾਬਾ ਜੀ, ਚਾਹ ਪਾਣੀ ਦੀ ਤਾਂ ਕੋਈ ਲੋੜ ਨਹੀਂ ਹੈਗੀ।
ਇੰਨੀ ਦੂਰੋਂ ਥੱਕੇ ਆਏ ਹੋਵੋਗੇ, ਕੋਈ ਚਾਹ ਪਾਣੀ, ਕੋਈ ਮਤਲਬ ਠੰਡਾ ਠੰਡਾ ਮੰਗਾ ਲੈਂਦੇ ਹਾਂ।
ਸਾਡਾ ਤਾਂ ਦਿਲ ਦਾ ਕੰਮ ਹੀ ਹੈ, ਚਾਹ ਪਾਣੀ ਦੀ ਤਾਂ ਲੋੜ ਨਹੀਂ। ਮੈਂ ਬਸ ਸਵਾਲ ਪੁੱਛਣਾ ਸੀ, ਮੈਨੂੰ ਇਹ ਚੀਜ਼ ਦਾ ਜਵਾਬ ਦਿਓ।
ਹਾਂ ਦੱਸੋ ਭਾਈ, ਪੁੱਛੋ ਕੀ ਪੁੱਛਦੇ ਹੋ?
ਮੇਰੇ ਕੋਲ ਸਵਾਲਾਂ ਦੇ ਜਵਾਬ ਦੇ ਦਿਓ ਬਸ, ਉਹ ਹੀ ਪੁੱਛਣਾ ਮੈਂ।
ਪੁੱਛੋ ਭਾਈ, ਪੁੱਛੋ ਭਾਈ।
ਅੱਛਾ ਮੈਨੂੰ ਐ ਦੱਸੋ, ਲੋਕਾਂ ਦੀਆਂ ਉਮੀਦਾਂ ਤੁਹਾਡੇ ਤੇ ਕਿਉਂ ਟਿਕੀਆਂ ਰਹਿੰਦੀਆਂ ਹੈਗੀਆਂ ਵੀ ਬਾਬਾ ਜੀ ਕੋਲ ਜਾ ਕੇ ਆਹ ਕੰਮ ਮੇਰਾ ਐ ਹੋ ਜੂ, ਆਹ ਜਲਦੀ ਜਲਦੀ ਹੋ ਜਾਣਗੇ ਕੰਮ? ਮੈਨੂੰ ਉਹ ਗੱਲ ਦੀ ਸਮਝ ਨਹੀਂ ਆ ਰਹੀ। ਲੋਕ ਡੇਰਿਆਂ 'ਚ ਹੀ ਕਿਉਂ ਜਾਂਦੇ ਆ? ਐ ਤਾਂ ਗੁਰੂ ਘਰ ਹੈਗੇ ਆ, ਰੱਬ ਦੇ ਬਣਾਏ ਹੋਏ ਘਰ ਆ, ਉੱਥੇ ਕਿਉਂ ਨਹੀਂ ਜਾਂਦੇ? ਕਿਉਂ ਲੋਕਾਂ ਨੂੰ ਡੇਰਿਆਂ ਤੇ ਆਸਥਾ ਬਣੀ ਹੋਈ ਵੀ ਉੱਥੇ ਹੀ ਕੰਮ ਹੋਣਗੇ? ਮੰਦਿਰ, ਮਸਜਿਦ, ਗੁਰਦੁਆਰੇ ਹੈਗੇ, ਉੱਥੇ ਕਿਉਂ ਨਹੀਂ ਜਾਂਦੇ?
ਲੋਕਾਂ ਨੂੰ ਬਾਬਿਆਂ ਤੇ ਵਿਸ਼ਵਾਸ ਹੁੰਦਾ ਹੈ ਵੀ ਬਾਬੇ ਨੇ ਜੋ ਕੰਮ ਕਹਿਤਾ ਨਾ ਉਹ ਫਤਿਹ ਹੋ ਜਾਣਾ, ਸਾਰੇ ਕੰਮ ਹੋ ਜਾਣੇ ਉਹਨਾਂ ਦੇ। ਅਸੀਂ ਦਸ ਪੰਦਰਾਂ ਵੀਹ ਬੰਦੇ ਡੇਰੇ 'ਚ ਆਏ, ਉਹਨਾਂ ਨੂੰ ਅਸੀਂ ਕਹਿਤਾ ਵੀ ਆਹ ਭਾਈ ਤੁਹਾਡੇ ਕੰਮ ਹੋ ਜਾਣੇ ਆ, ਤੇ ਉਹਨਾਂ ਦਾ ਵਿਸ਼ਵਾਸ ਸਾਡੇ ਤੇ ਟਿਕ ਜਾਣਾ। ਤੇ ਵੀਹ ਪੱਚੀਆਂ ਬੰਦਿਆਂ ਦੇ ਵਿੱਚੋਂ ਦਸ ਬਾਰਾਂ ਬੰਦਿਆਂ ਦਾ ਕੰਮ ਹੋ ਗਿਆ, ਉਹਨਾਂ ਨੇ ਅੱਗੇ ਅਗਾਂਹ ਪੰਜ ਸੱਤ ਬੰਦਿਆਂ ਨੂੰ ਹੋਰ ਨਾਲ ਜੋੜ ਦੇਣਾ, ਚਾਲੀ ਪੰਜਾਹ ਸੱਠ ਬੰਦੇ ਹੋ ਗਏ।
ਹੂੰ
ਐਂ ਗਾਂਹ ਦੀ ਗਾਂਹ ਸਿਸਟਮ ਚੱਲੀ ਜਾਣਾ ਤੇ ਉਹ ਉਹਦਾ ਬੰਦੇ ਸਾਡੇ ਕੋਲੇ ਆਈ ਜਾਣੇ ਆ, ਨਾਲੇ ਮਾਇਆ ਆਈ ਜਾਣੀ, ਗਾਂਹ ਦੀ ਗਾਂਹ ਕੰਮ ਵਧੀ ਜਾਂਦਾ। ਤੇ ਆਹ ਇਸ ਕਰਕੇ ਵਿਸ਼ਵਾਸ ਨਾਲ ਲੋਕਾਂ ਦਾ ਕੰਮ ਚੱਲੀ ਜਾਂਦਾ ਕਿ ਲੋਕ ਬੇਵਕੂਫ ਹੈ।
ਲੋਕ ਲੁੱਟਣ ਨਹੀਂ ਪਏ ਆ।
ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆ ਰਹੀ, ਬਾਹਰ ਇੱਕ ਜਗ੍ਹਾ ਬਣੀ ਹੋਈ ਆ, ਉੱਥੇ ਪੈਸੇ ਪਏ ਆ, ਨਾ ਤਾਂ ਕੋਈ ਉੱਥੇ ਜਗ੍ਹਾ ਮੱਥਾ ਟੇਕਣ ਵਾਲੀ ਆ, ਤੇ ਲੋਕ ਉੱਥੇ ਪੈਸੇ ਟੇਕ ਨੇ ਮੱਥਾ ਕਿਉਂ ਟੇਕ ਕੇ ਜਾਂਦੇ ਆ?
ਉਹ ਬੀਬਾ ਜੀ ਮਤਾਣਾ ਬਾਬੇ ਦੀ ਜਗ੍ਹਾ ਬਣਾਈ ਹੋਈ ਹੈ
ਮਤਾਣਾ ਬਾਬਾ ਮੈਂ ਤਾਂ ਪਹਿਲੀ ਵਾਰ ਸੁਣ ਰਹੀ ਹਾਂ, ਕੀ ਆ
ਜੀ। ਉਹ? ਇਸ ਤਰ੍ਹਾਂ ਨਾ ਵੀ ਜਦੋਂ ਅਸੀਂ ਰਾਜਸਥਾਨ ਜਾਂ ਕਿਸੇ ਹੋਰ ਸਟੇਟ ਜਾਂਦੇ ਹਾਂ, ਦੂਰੋਂ ਆਉਂਦੇ ਹਾਂ ਤੇ ਫਿਰ ਥੱਕੇ ਹੁੰਦੇ ਹਾਂ, ਤੇ ਆ ਕੇ ਫਿਰ ਸ਼ਾਮ ਨੂੰ ਕੌੜਾ ਪਾਣੀ ਪੀਦਾ।
ਅੱਛਾ, ਕੌੜਾ ਪਾਣੀ ਮਤਲਬ?
ਮਤਲਬ ਵੀ ਪੈਗ ਸ਼ੈਗ, ਦਾਰੂ ਛਿੱਕਾ ਗੱਲ, ਪੈਗ ਸ਼ੈਗ ਪੀਦਾ।
ਅੱਛਾ,
ਫਿਰ ਥੱਕੇ ਹੁੰਦੇ ਆ, ਫਿਰ ਆ ਕੇ ਪੈਂਦੇ ਆ। ਫਿਰ ਜਦੋਂ ਉੱਠਦੇ ਆ, ਉੱਠ ਕੇ ਸਾਥੋਂ ਬਾਹਰ ਦੂਰ ਨਹੀਂ ਜਾਇਆ ਜਾਂਦਾ, ਫਿਰ ਅਸੀਂ ਉੱਥੇ ਹੀ ਬਾਥਰੂਮ ਕਰ ਦਿੰਦੇ ਹਾਂ ਤੇ ਉਹ ਬਾਥਰੂਮ ਦੇ ਵਿੱਚ ਜਗ੍ਹਾ ਉੱਥੇ ਬਣਾਈ ਹੋਈ ਹੈ ਤੇ ਲੋਕੀ ਉਸੇ ਨੂੰ ਪੂਜੀ ਜਾਂਦੇ, ਉਸੇ ਨੂੰ ਮੱਥਾ ਟੇਕੀ ਜਾਂਦੇ ਆ ਤੇ ਨਾਲੇ ਉਸੇ ਨੂੰ ਪੈਸੇ ਦੇਈ ਜਾਂਦੇ ਆ।
ਠੀਕ।
ਜਦੋਂ ਅਸੀਂ ਨਾ ਵੀ ਹੋਈਏ ਇੱਥੇ ਤੇ ਬਾਹਰ ਗਏ ਹੋਈਏ ਤਾਂ ਬਸ ਲੋਕ ਉਸੇ ਨੂੰ ਮੱਥਾ ਟੇਕ ਟੇਕ ਕੇ ਤੁਰੇ ਜਾਂਦੇ ਆ, ਪੈਸਾ ਫੂਕੀ ਜਾਂਦੇ। ਇਹ ਤਾਂ ਕਰਕੇ ਮਤਾਣਾ ਬਾਬਾ ਸਾਡੀ ਗੈਰ ਹਾਜ਼ਰੀ 'ਚ ਬਣਾਇਆ ਹੋਇਆ। ਜੇ ਅਸੀਂ ਇੱਥੇ ਨਹੀਂ ਹੁੰਦੇ ਨਾ, ਉਦੋਂ ਮਤਾਣੇ ਬਾਬੇ ਨੂੰ ਮੱਥਾ ਟੇਕਦੇ ਲੋਕ।
ਅੱਛਾ, ਮੈਨੂੰ ਇੱਕ ਗੱਲ ਦੱਸੋ ਬਾਬਾ ਜੀ, ਤੁਹਾਡੇ ਜਿਹੜੇ ਬਾਹਰ ਚੇਲੇ ਬੈਠੇ ਆ, ਉਹ ਕਹਿੰਦੇ ਬਾਬਾ ਜੀ ਕਿਤੇ ਦੇਹ ਪਲਟ ਹੋ ਜਾਂਦੇ ਆ, ਕਦੇ ਲੋਪ ਹੋ ਜਾਂਦੇ ਆ। ਮੈਨੂੰ ਇੱਕ ਗੱਲ ਸਮਝ ਨਹੀਂ ਆ ਰਹੀ, ਇਹੋ ਜਿਹਾ ਕਿਹੜਾ ਮੰਤਰ ਆ ਤੁਹਾਡੇ ਕੋਲ ਜਾਂ ਇਹੋ ਜਿਹੀ ਮਿਸਟਰ ਇੰਡੀਆ ਵਾਲੀ ਘੜੀ ਆ ਜਿਹੜਾ ਤੁਸੀਂ ਮਿੰਟੋ ਮਿੰਟੀ ਲੋਪ ਹੋ ਜਾਂਦੇ ਤੇ ਮਿੰਟੋ ਮਿੰਟੀ ਤੁਸੀਂ ਹਾਜ਼ਰ ਹੋ ਜਾਂਦੇ ਹੋ?
ਦੇਖੋ ਬਾਬਾ ਜੀ, ਸਾਡੇ ਕੋਲੇ ਚੇਲੇ ਹੁੰਦੇ ਆ, ਸਾਰੇ ਬੈਠੇ ਹੁੰਦੇ ਆ। ਕੋ ਕਿਹੜਾ ਬੰਦਾ ਵੀ ਜਿਸ ਦੇ ਕੰਮ ਹੋਏ ਹੁੰਦੇ ਆ, ਉਹਨੇ ਬਾਬੇ ਨੂੰ ਮਿਲਣਾ ਹੁੰਦਾ ਤੇ ਚੇਲੇ ਮਿਲਾ ਦਿੰਦੇ ਆ। ਜਿਹਦਾ ਕੰਮ ਨਹੀਂ ਹੋਇਆ ਹੁੰਦਾ ਵੀ ਬਾਬੇ ਦੇ ਜੁੱਤੀਆਂ ਮਾਰੂਗਾ ਤੇ ਉਹਨੂੰ ਕਹਿੰਦੇ ਬਾਬਾ ਤਾਂ ਹੈ ਨੀ ਗਾ, ਇੱਥੇ ਬਾਹਰ ਚਲਾ ਗਿਆ, ਬਾਬਾ ਤਾਂ ਲੋਪ ਹੋ ਗਿਆ।
ਹੂੰ ਹੂੰ
ਉਹਨੂੰ ਫਿਰ ਇਹੋ ਜਿਹੀਆਂ ਗੱਲਾਂ ਕਹਿ ਕੇ ਨਾ ਉਹ ਚੇਲੇ ਟਾਲ ਦਿੰਦੇ ਆ।
ਠੀਕ ਹੈ।
ਹਾਂ, ਆਹ ਗੱਲ ਹੈ ਸਾਰੀ। ਤੇ ਅੱਗੇ ਇੱਥੇ ਸਾਡੇ ਘੋਰਾ ਬਣਿਆ ਹੋਇਆ, ਅਸੀਂ ਘੋਰੇ ਦੇ ਵਿੱਚ ਬੈਠ ਜਾਣਾ, ਬਸ ਮਿਲਣਾ ਨਹੀਂ ਕਿਸੇ ਨੂੰ। ਜਿਹਨੂੰ ਚੇਲੇ ਮਿਲਾਉਣਗੇ ਮਿਲਾਂਗੇ, ਬਾਕੀ ਨੂੰ ਕਿਸੇ ਨੂੰ ਨਹੀਂ ਮਿਲਦੇ ਅਸੀਂ।
ਅੱਛਾ ਅੱਛਾ ਅੱਛਾ, ਮੈਨੂੰ ਇੱਕ ਗੱਲ ਦਾ ਹੋਰ ਜਵਾਬ ਦੇਵੋ, ਜਿਹੜੇ ਕਾਜੂ ਆ, ਬਦਾਮ ਆ, ਗਾਵਾਂ ਨੂੰ ਕਿਉਂ ਪਾਈ ਪਾਏ ਜਾਂਦੇ ਹੈਗੇ? ਗਾਵਾਂ ਪੱਠੇ ਵੀ ਤਾਂ ਖਾ ਸਕਦੀਆਂ।
ਬੀਬਾ ਜੇ ਅਸੀਂ ਲੋਕਾਂ ਨੂੰ ਕਹਾਂਗੇ ਸਾਨੂੰ ਕਾਜੂ ਬਦਾਮ ਦਿਓ ਤਾਂ ਲੋਕ ਕਹਿਣਗੇ ਵੀ ਇਹ ਲਾਲਚੀ ਹੈ ਬਾਬਾ। ਇਸ ਕਰਕੇ ਨਾ ਅਸੀਂ ਗਾਵਾਂ ਨੂੰ ਪਾਉਣੇ, ਕਿਉਂਕਿ ਗਾਵਾਂ ਦਾ ਦੁੱਧ ਅਸੀਂ ਪੀਂਦੇ ਹਾਂ। ਗਾਵਾਂ ਦਾ ਦੁੱਧ ਹੁਣ ਪੱਠੇ ਪੱਠੇ ਨਾਲ ਤਾਂ ਗਾਵਾਂ ਦੁੱਧ ਨਹੀਂ ਦਿੰਦੀਆਂ।
ਹੂੰ
ਕਾਜੂ, ਬਦਾਮ, ਪਿਸਤੇ, ਵੇਸਣ, ਖਲ, ਗੁੜ, ਵੜੇਵੇਂ, ਜਿਹਨੂੰ ਅਸੀਂ ਦੇਖਦੇ ਹਾਂ ਵੀ ਇਹ ਇਹ ਕਿੰਨੀ ਕੁ ਪਹੁੰਚ ਵਾਲਾ ਬੰਦਾ, ਉਸੇ ਹਿਸਾਬ ਨਾਲ ਅਸੀਂ ਉਹਨੂੰ ਕਹਿ ਦਿੰਦੇ ਭਾਈ ਤੂੰ ਵੇਸਣ ਪਾ ਦੇ ਗਾਵਾਂ ਨੂੰ। ਸਾਡੀਆਂ ਦੋ ਗਾਵਾਂ ਤੁਸੀਂ ਦੇਖੀਆਂ ਹੋਣੀਆਂ ਡੇਰੇ 'ਚ ਖੜੀਆਂ।
ਖੜੀ।
ਅਸੀਂ ਉਹ ਉਸ ਬੰਦੇ ਨੂੰ ਕਹਿ ਦਿੰਦੇ ਵੀ ਇਹ ਕਿੰਨੀ ਕੁ ਪਹੁੰਚ ਵਾਲਾ ਬੰਦਾ, ਉਹਨੂੰ ਕਹਿ ਦਿੰਦੇ ਭਾਈ ਤੂੰ ਖਲ ਦੀ ਬੋਰੀ ਪਾ ਦੇ।
ਹੂੰ
ਦੂਜਾ ਦੇਖਿਆ ਵੀ ਮਾੜਾ ਜਿਹਾ ਵਾਹਵਾ ਪਹੁੰਚ ਵਾਲਾ, ਉਹਨੂੰ ਕਹਿ ਦਿੰਦੇ ਭਾਈ ਤੂੰ ਵੇਸਣ ਪਾ ਦੇ। ਤੀਜਾ ਬੰਦਾ ਵੇਖਿਆ ਵੀ ਇਹ ਥੋੜ੍ਹੀ ਚੰਗੀ ਪਹੁੰਚ ਹੈ, ਕਾਜੂ ਪਾ ਦੇ, ਬਦਾਮ ਪਾ ਦੇ। ਤੇ ਕੋਈ ਟੌਰੀ ਜਿਹਾ ਬੰਦਾ ਹੁੰਦਾ, ਚਿੱਟੇ ਕੁੜਤਾ ਪਜਾਮਾ ਪਾਇਆ ਹੁੰਦਾ, ਪੂਰਾ ਲੱਗਦਾ ਸਰਮਾਏਦਾਰ ਜਿਹਾ, ਉਹ ਜੋ ਸਾਡੇ ਕੋਲੇ ਆਉਂਦਾ, ਅਸੀਂ ਉਹਨੂੰ ਕਹਿੰਦੇ ਭਾਈ ਗਾਂ ਨੂੰ ਪਿਸਤੇ ਪਾ ਦੇ।
ਹੂੰ ਹੂੰ
ਦੇਖ ਬੀਬਾ, ਇਹ ਪੱਤਰਕਾਰੀ 'ਚ ਕੁਛ ਨਹੀਂ ਪਿਆ, ਇਹ ਤਾਂ ਐਵੇਂ ਧੱਕੀ ਹੈ, ਸਾਰਾ ਦਿਨ ਕਿਤੇ ਕਿਤੇ ਤੁਰੇ ਫਿਰਦੇ ਰਹੋ, ਕਿਤੇ ਕਿਤੇ ਤੁਰੇ ਫਿਰਦੇ ਰਹੋ। ਤੇ ਤੁਸੀਂ ਐਂ ਕਰੋ, ਅੱਜ ਕੱਲ੍ਹ ਤੁਹਾਨੂੰ ਪਤਾ ਹੀ ਵੀ ਜਾਂ ਤਾਂ ਪੈਸਾ ਬਾਬਿਆਂ ਕੋਲੇ ਹੈ ਜਾਂ ਡਾਕਟਰਾਂ ਕੋਲੇ ਹੈ, ਤੇ ਤੂੰ ਸਾਡੇ ਬਾਬਿਆਂ ਨਾਲ ਹੀ ਆ ਜਾ ਤੇ ਤੈਨੂੰ ਮਾਲਾ ਮਾਲ ਕਰ ਦਿਆਂਗੇ। ਤੂੰ ਪੱਤਰਕਾਰੀ ਦੱਸ ਲੈਣਾ ਕੀ ਹੈ?
ਗੱਲ ਤਾਂ ਬਾਬਾ ਜੀ ਸੱਚ ਤੁਹਾਡੀ ਜਮਾ ਸਹੀ ਆ, ਐਵੇਂ ਧੱਕੇ ਖਾਂਦੀ ਫਿਰਦੀ ਆ ਮੈਂ ਤਾਂ ਆਪ।
ਹਾਂ,
ਜੇ ਤੁਹਾਡੇ ਨਾਲ ਰਹਿ ਕੇ ਇੰਨੇ ਮੈਨੂੰ ਪੈਸੇ ਬਣਦੇ ਆ ਤਾਂ ਫਿਰ ਮੈਨੂੰ ਕੀ ਲੋੜ ਆ।
ਮੈਂ ਕਹਿੰਦਾ ਤੂੰ ਬੀਬਾ ਮੌਜ ਕਰੇਂਗੀ, ਛੱਡ ਖੜਾ ਪੱਤਰਕਾਰੀ ਦਾ। ਬੋਲ ਡੇਕਾਂ ਵਾਲੇ ਬਾਬੇ ਦੀ, ਬੋਲ ਖੰਬੜਦਾਸ ਬਾਬੇ ਦੀ, ਬੋਲ ਡੇਕਾਂ ਵਾਲੇ ਬਾਬੇ ਦੀ।
ਜੈ। ਜੈ। ਜੈ।